ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ।
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਆਜੋ ਪ੍ਰਧਾਨ ਜੀ। ਪ੍ਰਧਾਨ ਜੀ, ਕੀ ਮਸਲਾ ਅੱਜ ਜਿਹੜਾ ਤੁਸੀਂ ਤੁਹਾਨੂੰ ਧਰਨਾ ਦੇਣਾ ਪਿਆ ਅੱਜ ਇੱਥੇ?
ਅੱਜ ਜੋ ਸਾਡੀ ਸਫਾਈ ਸੇਵਕ ਪੰਜਾਬ ਦੀ ਅਸ਼ੋਕ ਸਾਰਵਾਨ ਜੀ ਸਾਡੇ ਆਗੂਕਾਰ ਆ, ਉਹਨਾਂ ਵੱਲੋਂ ਸਾਨੂੰ ਮੈਸੇਜ ਲੱਗਿਆ ਕੇਂਦਰ ਸਰਕਾਰ ਦੇ ਖਿਲਾਫ ਵੀ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ।
ਹਾਂਜੀ। ਠੀਕ ਹੈ।
ਜੋ ਸਾਡੀਆਂ ਮੰਗਾਂ ਉਹਨਾਂ ਦੇ ਪ੍ਰਤੀ ਅਸ਼ੋਕ ਸਾਰਵਾਨ ਜੀ ਨੇ ਸਾਨੂੰ ਜੋ ਹੁਕਮ ਲਾਏ, ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਪੂਰੀ ਹੜਤਾਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫਿਰੋਜ਼ਪੁਰ ਜ਼ਿਲ੍ਹਾ ਪੂਰਾ ਬੰਦ ਹੈ।
ਠੀਕ ਹੈ ਜੀ।
ਪੰਜਾਬ ਆਹ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਡਾ ਸੁਨੀਲ ਜੀ ਆਗੂਕਾਰ ਆ।
ਠੀਕ ਹੈ ਜੀ।
ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਸਾਰੀਆਂ ਜੋ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਕਮੇਟੀਆਂ ਉਹ ਬੰਦ ਕਰਤੀਆਂ।
ਠੀਕ ਹੈ ਜੀ। ਸੰਦੀਪ ਜੀ, ਕਿਹੜੇ ਕਿਹੜੀਆਂ ਮੰਗਾਂ ਹੈਗੀਆਂ ਤੁਹਾਡੀਆਂ ਅੱਜ ਦੀਆਂ ਜੀ ਜਿਹੜੇ ਧਰਨਾ ਦੇ?
ਇਹ ਅੱਜ ਪੂਰੇ ਭਾਰਤ ਦੇ ਵਿੱਚ ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਵੱਲੋਂ ਜਿਹੜਾ ਅੱਜ ਅ, ਬੰਦ ਦੀ ਕਾਲ ਦਿੱਤੀ ਗਈ ਸੀ, ਉਹਦੇ ਤਹਿਤ ਅੱਜ ਨਗਰ ਕੌਂਸਲ ਤਲਵੰਡੀ ਭਾਈ ਵਿਖੇ ਸਫਾਈ ਸੇਵਕ ਯੂਨੀਅਨ ਪ੍ਰਧਾਨ ਰਮੇਸ਼ ਜੀ ਅਤੇ ਨਗਰ ਕੌਂਸਲ ਯੂਨੀਅਨ ਪ੍ਰਧਾਨ ਸ਼੍ਰੀ ਪ੍ਰਵੀਨ ਕੁਮਾਰ ਵਾਰੀਆ ਜੀ ਹੇਠ ਦੇ ਸੋ ਅੱਜ ਇਕੱਠੇ ਹੋਏ ਸੀਗੇ ਤੇ ਜਿਹੜਾ ਅੱਜ ਬੰਦ ਨੂੰ ਬੰਦ ਕੀਤਾ, ਕੋਈ ਕੰਮ ਨਹੀਂ ਅੱਜ ਹੋਊਗਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਜੀ। ਠੀਕ ਹੈ ਜੀ।
ਮੰਗਾਂ ਜੀ ਦੇਖੋ ਬਹੁਤ ਚਿਰ ਦੀਆਂ ਲਟਕਦੀਆਂ ਆ ਰਹੀਆਂ। ਜਿਹੜੇ ਕੱਚੇ ਮੁਲਾਜ਼ਮ ਆ ਬਹੁਤ ਘੱਟ ਤਨਖਾਹਾਂ ਦੇ ਕੰਮ ਕਰ ਰਹੇ ਆ।
ਹਾਂਜੀ। ਠੀਕ ਹੈ।
ਸਰਕਾਰਾਂ ਆਉਂਦੀਆਂ ਬਸ ਲਾਰੇ ਲਾ ਕੇ ਛੱਡ ਦਿੰਦੀਆਂ ਵੀ ਕੋਈ ਕੰਮ ਨਹੀਂ ਹੋ ਰਹੇ।
ਜੀ।
ਉਸ ਤੋਂ ਇਲਾਵਾ ਹੋਰ ਵੀ ਕਾਫੀ ਮੰਗਾਂ ਹੈਗੀਆਂ ਨੇ ਵੀ ਜਿਹੜਾ ਚਾਰ ਲੇਬਰ ਕੋਡ ਵਾਪਸ ਲਓ, ਜਨਤਕ ਅਦਾਰਿਆਂ ਦਾ ਨਿੱਜੀਕਰਨ ਬੰਦ ਕੀਤਾ ਜਾਵੇ, ਮਿਡ ਡੇ ਮੀਲ, ਆਂਗਣਵਾੜੀ, ਆਸ਼ਾ ਵਰਕਰਾਂ ਦੀਆਂ ਮੰਗਾਂ, ਮਤਲਬ ਪੂਰੇ ਜਿਹੜੇ ਪੰਜਾਬ ਦੇ ਮੁਲਾਜ਼ਮ ਆ, ਚਾਹੇ ਕਿਸੇ ਵੀ ਮਹਿਕਮੇ 'ਚ ਕੰਮ ਕਰ ਰਿਹਾ, ਉਹ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਅੱਜ ਇਹ ਭਾਰਤ ਬੰਦ ਦਾ ਜਿਹੜਾ ਰ- ਰੱਖੀ ਗਈ ਆ।
ਠੀਕ ਹੈ। ਠੀਕ ਹੈ ਜੀ। ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਕੁਝ ਜਿਹੜੇ ਬੈਂਕਾਂ ਵਾਲੇ ਆ ਵੀ ਦਰਜਾ ਚਾਰ ਕਰਮਚਾਰੀਆਂ ਨੂੰ ਲੋਨ ਦੇਣ ਦੇ ਵਿੱਚ ਵੀ ਕਾਫੀ ਉਹ ਕਹਿੰਦੇ ਵੀ ਨਹੀਂ ਜੀ ਤੁਹਾਡਾ, ਅ, ਹਾਲਾਂਕਿ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਸੈਲਰੀਆਂ ਜਾਂਦੀਆਂ, ਉਹ ਵੀ ਕਾਫੀ ਪਰੇਸ਼ਾਨ ਕਰਦੇ ਆ।
ਠੀਕ ਹੈ ਜੀ।
ਉਹ ਵੀ ਮੰਗ ਜਿਹੜੀ ਇਹ ਵਿੱਚ ਪਾਈ ਆ।
ਠੀਕ ਹੈ ਜੀ।
ਨਗਰ ਕੌਂਸਲ ਤਲਵੰਡੀ ਭਾਈ ਦੇ ਵਿੱਚ ਜਿਹੜੇ ਬਾਕੀ ਦੇ ਕੁਛ ਕੁ ਜਿਹੜੇ ਸਫਾਈ ਸੇਵਕ ਤੇ ਅ, ਸੀਵਰਮੈਨਾਂ ਨੂੰ ਕੰਟਰੈਕਟ ਤੇ ਲੈ ਲਿਆ ਸੀਗਾ, ਪਰ ਕੁਛ ਬਾਕੀ ਰਹਿੰਦੇ ਆ।
ਠੀਕ ਹੈ। ਠੀਕ ਹੈ ਜੀ।
ਜਿਹੜੇ ਆਊਟਸੋਰਸ ਆ, ਸੀਵਰਮੈਨ ਆ, ਕੰਪਿਊਟਰ ਆਪਰੇਟਰ ਆ, ਮਾਲੀ ਬੇਲਦਾਰ ਆ, ਉਹਨਾਂ ਦੀ ਵੀ ਮੰਗ ਅਸੀਂ ਵਿੱਚ ਰੱਖੀ ਹੈਗੀ, ਉਹਨਾਂ ਨੂੰ ਵੀ ਤੁਰੰਤ ਬਿਨਾਂ ਸ਼ਰਤ ਤੋਂ ਜਿਹੜਾ ਵਿਭਾਗ ਦੇ ਵਿੱਚ ਲਿਆ ਜਾਵੇ।
ਠੀਕ ਹੈ ਜੀ। ਠੀਕ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਬਹਿ ਜਾਓ ਇੱਕ ਮਿੰਟ, ਫੋਟੋ ਵੀ ਕਰ ਲਈਏ। ਗਲਾ ਠੀਕ ਹੋਰ ਪਿੱਛੇ ਮਾੜਾ ਜਿਹਾ।